ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਰਾਹੀਂ ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ ਵਿੱਚ ਜੁੜੇ ਸਾਰੇ ਹੀ ਸਤਿਕਾਰਯੋਗ ਭੈਣ ਭਰਾਵਾਂ ਦੇ ਨਾਲ ਇੱਕ ਮਸਲੇ ਤੇ ਆਪਾਂ ਗੱਲ ਕਰਨੀ ਆ, ਜਿਹੜਾ ਕੱਲ੍ਹ ਦਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ। ਸਾਡੇ ਢਾਡੀ ਪਰਿਵਾਰ ਦੇ ਵਿੱਚੋਂ bibidalerkaurkhalsa, ਜਿਨ੍ਹਾਂ ਨੂੰ ਸਟੇਜ ਦੇ ਉੱਤੇ ਜਾਂ ਸਟੇਜ ਤੋਂ ਬਾਅਦ ਉਹਨਾਂ ਦੇ ਨਾਲ ਦੁਰਵਿਹਾਰ ਕੀਤਾ ਗਿਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਜਿਹੜੀ ਸਾਰਿਆਂ ਤੱਕ ਪਹੁੰਚ ਚੁੱਕੀ ਆ। ਇੱਥੇ ਇੱਕ ਬੇਨਤੀ ਕਰਨੀ ਜ਼ਰੂਰੀ ਆ ਕਿ bibidalerkaurkhalsa ਨੇ ਦਲੇਰੀ ਕਰਕੇ ਉਹ ਵੀਡੀਓ ਪਾ ਦਿੱਤੀ, ਉਹਦੇ ਨਾਲ ਸਾਰਿਆਂ ਨੂੰ ਪਤਾ ਲੱਗਾ ਘਟਨਾਕ੍ਰਮ ਕੀ ਆ। ਪਰ ਸਾਡੇ ਬਹੁਤ ਸਾਰੇ ਜਥੇ ਇਦਾਂ ਦੇ ਆ ਜਿਹੜੇ ਸਟੇਜਾਂ ਦੇ ਉੱਤੇ ਪ੍ਰਬੰਧਕਾਂ ਵੱਲੋਂ ਤੇ ਇਹੋ ਜਿਹੇ ਬੰਦਿਆਂ ਵੱਲੋਂ ਰੋਜ਼ ਜਲੀਲ ਕੀਤੇ ਜਾਂਦੇ ਆ, ਪਰ ਉਹ ਵਿਚਾਰੇ ਡਰਦੇ ਕੋਈ ਵੀਡੀਓ ਨਹੀਂ ਪਾਉਂਦੇ। ਇੱਥੇ ਬੀਬੀ ਦਲੇਰ ਕੌਰ ਦੀ ਵੀ ਇਸ ਗੱਲ ਤੋਂ ਸਲਾਹਨਾ ਵੀ ਕਰਨਾ ਵੀ ਚਲੋ ਭਾਵੁਕ ਹੋ ਕੇ ਸਹੀ ਉਹਨਾਂ ਨੇ ਦੁਨੀਆ ਸਾਹਮਣੇ ਆਪਣੀ ਗੱਲ ਰੱਖੀ ਆ। ਹੁਣ ਇੱਥੇ ਦੂਜੀ ਬੇਨਤੀ ਬਣਦੀ ਆ ਕਿ ਕਸੂਰਵਾਰ ਕੌਣ ਹੈ ਇਸ ਸਾਰੇ ਘਟਨਾਕ੍ਰਮ ਦਾ? ਜੋ ਹੋਇਆ, ਮਤਭੇਦ ਸਟੇਜਾਂ ਤੇ ਹੋ ਜਾਂਦੇ ਆ, ਕੋਈ ਕਿਸੇ ਗੱਲ ਨਾਲ ਸਹਿਮਤ ਨਹੀਂ ਹੈਗਾ, ਕੋਈ ਕਿਸੇ ਗੱਲ ਨਾਲ ਸਹਿਮਤ ਨਹੀਂ ਹੈਗਾ। ਇੱਥੇ ਸਭ ਤੋਂ ਜ਼ਿਆਦਾ ਕਸੂਰਵਾਰ ਹੁੰਦੀ ਆ ਪ੍ਰਬੰਧਕ ਕਮੇਟੀ, ਜਿਹੜੇ ਬੰਦਿਆਂ ਨੇ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸੱਦਿਆ ਵਾ। ਮੇਰੇ ਨਾਲ ਕਈ ਵਾਰੀ ਹੋਇਆ ਵਾ, ਜਥਿਆਂ ਦੂਜਿਆਂ ਨਾਲ ਕਈ ਵਾਰੀ ਹੋਇਆ ਵਾ। ਸੱਦ ਲਿਆ ਸਾਨੂੰ ਸਟੇਜ ਤੇ, ਪ੍ਰੋਗਰਾਮ ਲਾ ਦਿੱਤਾ, ਉੱਥੇ ਇੱਕ ਬੰਦਾ ਉੱਠ ਕੇ ਤੁਹਾਨੂੰ ਸ਼ਰੇਆਮ ਕੁਝ ਮਾੜਾ ਕਹਿੰਦਾ ਵਾ ਜਾਂ ਮਾਈਕ ਤੇ ਮਾੜਾ ਕਹਿੰਦਾ ਵਾ, ਤੁਸੀਂ ਆਪੇ ਉਹਦੇ ਨਾਲ ਨਜਿੱਠ ਲੈਂਦੇ ਜੇ, ਪਰ ਪ੍ਰਬੰਧਕ ਕਮੇਟੀਆਂ ਦੇ ਵਿੱਚੋਂ ਇੱਕ ਬੰਦਾ ਉੱਠ ਕੇ ਨਹੀਂ ਉੱਥੇ ਬੋਲਦਾ। ਉਹਦਾ ਸਭ ਤੋਂ ਵੱਡਾ ਕਾਰਨ ਪਤਾ ਕੀ ਆ? ਕਿ ਅੱਜ ਦਲੇਰ ਕੌਰ ਦੀ ਬੇਇੱਜ਼ਤੀ ਕਰਵਾਤੀ, ਇਹਦਾ ਬਾਈਕਾਟ ਕਰ ਦਿਆਂਗੇ, ਅਗਲੇ ਵਾਰੀ ਗੁਰਪ੍ਰਤਾਪ ਨੂੰ ਸੱਦ ਲਾਂਗੇ, ਉਹਦੀ ਬੇਇੱਜ਼ਤੀ ਕਰਾ ਦਿਆਂਗੇ, ਤੇ ਅਗਲੀ ਵਾਰੀ ਹੋਰ ਤੀਜਾ ਕੋਈ ਸੱਦ ਕੇ ਮੁੜ ਕੇ ਉਹਦੀ ਬੇਇੱਜ਼ਤੀ ਕਰਾ ਦਿਆਂਗੇ। ਪ੍ਰਬੰਧਕਾਂ ਨੂੰ ਇਹ ਹੁੰਦਾ ਵੀ ਸਾਡੀ ਗੋਲਕ ਨਹੀਂ ਟੁੱਟਣੀ ਚਾਹੀਦੀ, ਸਾਡੇ ਬੰਦੇ ਨਹੀਂ ਟੁੱਟਣੇ ਚਾਹੀਦੇ ਸਾਨੂੰ ਸਾਡੇ ਨਾਲੋਂ। ਇੱਥੇ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਆ ਪ੍ਰਬੰਧਕਾਂ ਦੀ ਕਿ ਜੇ ਤੁਸੀਂ ਜਥਾ ਸੱਦਿਆ ਵਾ, ਕਿਸੇ ਗੱਲ ਤੇ ਕੋਈ ਗੱਲ ਨਹੀਂ ਬਣਦੀ, ਸਹਿਮਤੀ ਨਹੀਂ ਬਣਦੀ, ਅੰਦਰ ਬਹਿ ਕੇ ਉਹਦੇ ਨਾਲ ਗੱਲ ਕਰੋ। ਸਟੇਜ ਉੱਤੇ ਜਾਂ ਸਟੇਜ ਤੋਂ ਥੱਲੇ ਉਹਨੂੰ ਜ਼ਲੀਲ ਕਰਨ ਦਾ ਕੋਈ ਵੀ ਸਬੱਬ ਬਣਦਾ ਹੀ ਨਹੀਂ। ਸਭ ਤੋਂ ਕਸੂਰਵਾਰ ਹੁੰਦੇ ਆ ਪ੍ਰਬੰਧਕ, ਪ੍ਰਧਾਨ, ਸੈਕਟਰੀ, ਖਜ਼ਾਨਚੀ ਜਾਂ ਜਿਸ ਬੰਦੇ ਨੇ ਸਪੈਸ਼ਲ ਫੋਨ ਕਰਕੇ ਜਥਾ ਬੁੱਕ ਕੀਤਾ ਹੁੰਦਾ ਵਾ। ਸਭ ਤੋਂ ਜ਼ਿਆਦਾ ਕਸੂਰ ਇਹਨਾਂ ਦਾ ਹੈ। ਅਗਲਾ ਮਸਲਾ ਕੱਲਾ ਇਹੋ ਹੀ ਨਹੀਂ ਆ ਵੀ ਕਲਗੀ ਤੋੜਾ ਬਾਬੇ ਜੀਵਨ ਸਿੰਘ ਨੂੰ ਦਿੱਤਾ ਕਿ ਬਾਬੇ ਸੰਗਤ ਸਿੰਘ ਨੂੰ ਦਿੱਤਾ। ਇਹ ਮਸਲਾ ਪਿਛਲੇ ਕੁਝ ਸਾਲਾਂ ਤੋਂ ਬੜੇ ਵੱਡੇ ਪੱਧਰ ਤੇ ਉਭਾਰਿਆ ਜਾ ਰਿਹਾ ਵਾ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਜਥਿਆਂ ਨੂੰ ਵੀ ਸਿਰਫ ਸਟੇਜ ਨਾ ਵੇਖੋ। ਜਦੋਂ ਤੁਹਾਨੂੰ ਪ੍ਰਬੰਧਕ ਕੋਈ ਇਸ ਮਸਲੇ ਤੇ ਫੋਨ ਕਰਦਾ ਵਾ ਕਿ ਸਾਡਾ ਫਲਾਣਾ ਪ੍ਰੋਗਰਾਮ ਆ, ਮੈਂ ਉਦਾਹਰਨ ਦਿੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਭਗਤ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਹਾੜਾ ਆਉਣਾ ਵਾ। ਮੇਰੇ ਨਾਲ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੋ ਦਿਨ ਲਗਾਤਾਰ ਇਹ ਘਟਨਾ ਵਾਪਰੀ ਕਿ ਸਾਰਾ ਪ੍ਰੋਗਰਾਮ ਚੱਲਦਾ ਵਾ, ਉੱਥੇ ਇੱਕ ਬੰਦਾ ਉੱਠ ਕੇ ਰੌਲਾ ਪਾ ਦਿੰਦਾ ਵਾ ਵੀ ਲੈ ਗੁਰੂ ਨਹੀਂ ਕਿਹਾ ਤੂੰ। ਮੈਂ ਕਿਹਾ ਜੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੇ ਅਕਾਲ ਤਖਤ ਸਾਹਿਬ ਤੋਂ ਗੁਰੂ ਅਖਵਾ ਦੇ ਮੈਂ ਗੁਰੂ ਕਹਿ ਦਿੰਦਾ। ਉਸ ਬੰਦੇ ਨੇ ਦੋ ਦਿਨ ਲਗਾਤਾਰ ਰੌਲਾ ਪਾਇਆ, ਪਰ ਪ੍ਰਬੰਧਕਾਂ ਵਿੱਚੋਂ ਇੱਕ ਬੰਦਾ ਸਾਡੇ ਹੱਕ 'ਚ ਨਹੀਂ ਨਿੱਤਰਿਆ। ਉਹਨਾਂ ਵੇਖਿਆ ਵੀ ਸਾਡੇ ਪਿੰਡ ਦਾ ਬੰਦਾ ਵਾ, ਜੋ ਮਰਜ਼ੀ ਕਹੀ ਜਾਓ, ਕੋਈ ਨਹੀਂ, ਇਹਦੀ ਬੇਇੱਜ਼ਤੀ ਕਰਵਾ ਦਿਓ, ਇਹਨੂੰ ਛੱਡ ਕੇ ਅਗਲੀ ਵਾਰੀ ਸਾਨੂੰ ਜਥਾ ਮਿਲ ਹੀ ਜਾਣਾ ਵਾ ਜਿਹੜਾ ਸਾਡੇ ਮੁਤਾਬਕ ਚੱਲੂਗਾ। ਇਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਫੇਰ ਇਸ ਗੱਲ ਦੇ ਉੱਤੇ ਨਜਿੱਠਣਾ ਪੈਣਾ ਵਾ, ਕਿਉਂਕਿ ਜਦੋਂ ਆਪਾਂ ਭਗਤ ਰਵਿਦਾਸ ਜੀ ਮਹਾਰਾਜ ਦਾ ਇਤਿਹਾਸ ਸੁਣਾਈਏ ਜਾਂ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਸੁਣਾਉਂਦੇ ਆ, ਉੱਥੇ ਦੋ ਚਾਰ ਬੰਦੇ ਇਹੋ ਜਿਹੇ ਬੈਠੇ ਹੁੰਦੇ ਆ ਜਿਹੜੇ ਸਿਰਫ ਇਹ ਚੀਜ਼ ਹੀ ਨੋਟ ਕਰ ਰਹੇ ਹੁੰਦੇ ਆ ਵੀ ਇਹ ਗੁਰੂ ਨਹੀਂ ਕਹਿੰਦਾ ਤਦ ਇਹਨੂੰ ਘੇਰ ਲਓ, ਇਹ ਕਲਗੀ ਤੋੜਾ ਨਹੀਂ ਦੇ ਕੇ ਗਿਆ ਤਦ ਇਹਨੂੰ ਘੇਰ ਲਓ। ਮੈਂ ਜਥਿਆਂ ਨੂੰ ਦੂਜੀ ਬੇਨਤੀ ਇਹ ਕਰਨੀ ਚਾਹੂੰਗਾ ਕਿ ਜਦੋਂ ਤੁਸੀਂ ਇੱਦਾਂ ਪ੍ਰੋਗਰਾਮ ਬੁੱਕ ਕਰੋ, ਕਿਉਂਕਿ ਆਪਾਂ ਦੋ ਤਿੰਨ ਸਾਲ ਤੋਂ ਇਹ ਗੱਲ ਸ਼ੁਰੂ ਕੀਤੀ ਆ ਕਿ ਪ੍ਰੋਗਰਾਮ ਬੁੱਕ ਕਰਨ ਤੋਂ ਪਹਿਲਾਂ ਅਗਲੇ ਨੂੰ ਪੁੱਛ ਲਈਦਾ ਵੀ ਮੈਂ ਆਹ ਚੀਜ਼ ਪ੍ਰਚਲਿਤ ਆ, ਆਹ ਚੀਜ਼ ਨੂੰ ਮਾਨਤਾ ਪ੍ਰਾਪਤ ਆ ਤੇ ਇਹੋ ਹੀ ਚੀਜ਼ ਪੰਥ ਵੱਲੋਂ ਪ੍ਰਵਾਨੀ ਗਈ, ਮੈਂ ਇਹੋ ਗੱਲ ਕਹਿਣੀ ਆ। ਜਿੱਦਾਂ ਭਗਤ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਮੈਂ ਦੋ ਤਿੰਨ ਸਾਲ ਮੁੜ ਕੇ ਬੁੱਕ ਨਾ ਕੀਤਾ, ਕਿਉਂਕਿ ਮਨ ਦੁਖੀ ਹੋਇਆ ਇਸ ਗੱਲ ਤੋਂ ਕਿ ਜਿਹੜਾ ਉੱਠਦਾ ਉਹ ਵੀਡੀਓ ਪਈਆਂ YouTube ਦੇ ਉੱਤੇ, ਜੇ ਕਿਸੇ ਰਾਗੀ ਨੇ, ਕਿਸੇ ਗ੍ਰੰਥੀ ਨੇ, ਕਿਸੇ ਢਾਡੀ ਨੇ ਭਗਤ ਸਾਹਿਬਾਨ ਕਹਿ ਦਿੱਤਾ, ਉੱਠ ਕੇ ਮਾਈਕ ਖੋਹ ਲਿਆ ਉੱਥੋਂ, ਤੇ ਉਹਦੇ ਉੱਤੇ ਉਹ ਵਿਚਾਰਾ ਬੰਦਾ ਚੁੱਪ ਰਹਿ ਗਿਆ। YouTube ਤੇ ਤੁਸੀਂ ਉਹਨੂੰ ਜਲੀਲ ਕਰ ਦਿੱਤਾ, ਪਰ ਉਹ ਬੰਦਾ ਨਹੀਂ ਬੋਲਿਆ। ਪਰ ਆਪਾਂ ਹੁਣ ਇਹ ਕਰ ਦਿੱਤਾ ਕਿ ਆਪਾਂ ਉਹਨਾਂ ਨੂੰ ਪੁੱਛ ਲਓ ਪ੍ਰਬੰਧਕਾਂ ਨੂੰ ਕਿ ਭਗਤ ਕਹਿਣਾ ਵਾ ਕਿ ਗੁਰੂ ਕਹਿਣਾ ਵਾ, ਮੈਂ ਭਗਤ ਮੰਨਦਾ ਵਾਂ, ਜੇ ਸੱਦਣਾ ਸੱਦ ਲਓ, ਕੀ ਹੋ ਚੱਲਿਆ, ਇੱਕ ਪ੍ਰੋਗਰਾਮ ਹੀ ਟੁੱਟ ਜੂ। ਇੱਥੇ ਕਮੀ ਸਾਡੇ ਜਥਿਆਂ 'ਚ ਵੀ ਆ, ਇੱਕ ਜਥਾ ਨਾ ਕਰਦਾ, ਦੂਜਾ ਪ੍ਰਬੰਧਕਾਂ ਦੀ ਝੋਲੀ ਚੁੱਕ ਕੇ ਕਹਿੰਦਾ ਨਹੀਂ ਮੈਂ ਏਦਾਂ ਕਹੂੰਗਾ। ਮੈਂ ਤੁਹਾਨੂੰ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਦੱਸਦਾ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸਾਡੇ ਤੋਂ ਬਾਅਦ ਇੱਕ ਵੱਡਾ ਪ੍ਰਚਾਰਕ ਬੋਲਿਆ, ਮੈਂ ਨਾਂ ਨਹੀਂ ਲੈਣਾ, ਬਹੁਤ ਮਹਾਨ ਵੱਡਾ ਪ੍ਰਚਾਰਕ ਕਹਿ ਲਓ ਜਾਂ ਜਿਹਦਾ ਪੂਰਾ ਨਾਮ ਆ, ਉਹ ਬੋਲਿਆ। ਉਹਨੇ ਸਟੇਜ ਉੱਤੇ ਇਹ ਗੱਲ ਆਖੀ ਕਿ ਬਾਬਾ ਜੀਵਨ ਸਿੰਘ ਕਹਿ ਦਿਓ, ਬਾਬਾ ਸੰਗਤ ਸਿੰਘ ਕਹਿ ਦਿਓ, ਬਾਬਾ ਸੰਤ ਸਿੰਘ ਕਹਿ ਦਿਓ, ਇੱਕੋ ਗੱਲ ਆ। ਇੱਥੇ ਪ੍ਰਚਾਰਕ ਨਹੀਂ ਸਾਡੇ ਦੋਗਲੇ ਚੱਲਣ ਡਏ। ਤੁਸੀਂ ਆਪਣੀ ਸਟੇਜ ਬਚਾਉਣ ਵਾਸਤੇ ਇੱਕ ਸਟੇਜ ਦੇ ਉੱਤੇ ਵੀ ਸਾਡੇ ਬੰਦੇ ਨਾ ਟੁੱਟ ਜਾਣ, ਤੁਸੀਂ ਠੋਕ ਕੇ ਕਹੋ ਵੀ ਆਹ ਗੱਲ ਹੈਗੀ ਆ ਤੇ ਮੈਂ ਇੰਨੇ ਸਰੋਤਾਂ ਚੋਂ ਆਹ ਚੀਜ਼ ਪੜ੍ਹੀ ਆ ਤੇ ਇਹ ਚੀਜ਼ ਇਦਾਂ ਹੀ ਚੱਲਣੀ ਆ। ਸੋ ਇੱਕ ਢਾਡੀ ਪਰਿਵਾਰ ਹੋਣ ਦੇ ਨਾਤੇ ਜੋ ਕੁਝ bibidalerkaur ਨਾਲ ਉਹਨਾਂ ਨੇ ਕੀਤਾ ਵਾ ਉਹ ਗਲਤ ਆ, ਜਨਤਕ ਤੌਰ ਤੇ ਇਦਾਂ ਨਹੀਂ ਸੀ ਕਰਨਾ ਚਾਹੀਦਾ। ਕਿਸੇ ਗੱਲ ਤੇ ਨਹੀਂ ਸਹਿਮਤੀ ਬਣਦੀ, ਆਪਾਂ ਅੰਦਰ ਬਹਿ ਕੇ ਗੱਲ ਕਰ ਲੈਂਦੇ ਆ। ਹੁਣ ਬਹੁਤ ਸਾਰੇ ਵਿਦਵਾਨ ਜੋ ਆਪਾਂ ਪੜ੍ਹਿਆ ਸੁਣਿਆ, ਵਿਦਵਾਨਾਂ ਤੋਂ ਮਾਨਤਾ ਪ੍ਰਾਪਤ ਕੀਤੀ, ਉਹ ਇਹੋ ਹੀ ਕਹਿੰਦੀ ਆ ਕਿ ਇਸ ਕਲਗੀ ਤੋੜਾ ਬਾਬੇ ਸੰਗਤ ਸਿੰਘ ਨੂੰ ਹੀ ਦਿੱਤਾ ਗਿਆ ਵਾ। ਇਹਦੇ ਤੇ ਦੂਜੀ ਕੋਈ ਦੋ ਰਾਏ ਨਹੀਂ। ਸਾਡੇ ਪ੍ਰਚਾਰਕਾਂ ਨੂੰ ਵੀ ਦੋਗਲੀ ਗੱਲ ਕਰਨ ਦੀ ਲੋੜ ਹੀ ਨਹੀਂ ਸਟੇਜ ਦੇ ਉੱਤੇ ਕਿ ਨਹੀਂ ਜੀ ਮੈਂ ਇੱਥੇ ਬਾਬਾ ਜੀਵਨ ਸਿੰਘ ਕਹਿ ਲਓ, ਬਾਬਾ ਸੰਗਤ ਸਿੰਘ ਕਹਿ ਲਓ, ਬਾਬਾ ਸੰਤ ਸਿੰਘ ਕਹਿ ਲਓ, ਦੋਵੇਂ ਚੀਜ਼ਾਂ ਬਰਾਬਰ ਹੀ ਆ। ਤੇ ਇਸ ਕਰਕੇ ਉਹਨਾਂ ਨੂੰ ਵੀ ਥੋੜਾ ਆਪਣੀ ਗੱਲ ਤੇ ਸਟੈਂਡ ਲੈਣਾ ਚਾਹੀਦਾ। ਵੱਧ ਤੋਂ ਵੱਧ ਸਾਨੂੰ ਗਾਲ ਮੰਦਾ ਹੀ ਕਰ ਦੇਣਗੇ, ਕੁੱਟਮਾਰ ਕਰ ਲੈਣਗੇ, ਇੱਕ ਲੀਕ ਤੇ ਖਿੱਚੀ ਜਾਊਗੀ ਨਾ। ਇਸ ਕਰਕੇ ਬੇਨਤੀ ਆ ਪ੍ਰਬੰਧਕਾਂ ਨੂੰ ਵੀ ਜੇ ਤੁਸੀਂ ਜਥਾ ਸੱਦਦੇ ਜੇ, ਉਹਦੀ ਇੱਜ਼ਤ ਦੇ ਭਾਈਵਾਲ ਬਣਿਆ ਕਰੋ, ਜਲੀਲ ਕਰਾ ਕੇ ਸਟੇਜ ਤੋਂ ਥੱਲੇ ਨਾ ਉਤਰਵਾ ਦਿਆ ਕਰੋ ਵੀ ਤੁਹਾਨੂੰ ਦੇ ਅਗਲੀ ਜਥਾ ਨਵਾਂ ਮਿਲ ਹੀ ਜਾਣਾ ਵਾ। ਇੱਕ ਦੀ ਬੇਇੱਜ਼ਤੀ ਕਰਾਤੀ, ਦੂਜੇ ਦੀ ਬੇਇੱਜ਼ਤੀ ਕਰਾਤੀ, ਤੀਜੇ ਦੀ ਬੇਇੱਜ਼ਤੀ ਕਰਾਤੀ। ਇਹ ਪ੍ਰਬੰਧਕਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਤੁਸੀਂ ਆਪਣੇ ਬੰਦੇ ਨਹੀਂ ਟੁੱਟਣ ਦੇਣਾ ਚਾਹੁੰਦੇ, ਪਰ ਜਥਿਆਂ ਦੀ ਬੇਇੱਜ਼ਤੀ ਕਰਾਈ ਜਾਂਦੇ। ਉਸ ਇੱਕ ਜਥੇ ਨੇ ਤੇ ਵੀਡੀਓ ਪਾ ਦਿੱਤੀ, ਪਰ ਹਜ਼ਾਰਾਂ ਜਥੇ ਇਹਨਾਂ ਦਿਨਾਂ 'ਚ ਜਲੀਲ ਹੋਏ ਹੋਣੇ ਆ, ਪਰ ਉਹ ਵੀਡੀਓ ਨਹੀਂ ਪਾ ਸਕਦੇ, ਕੋਈ ਕੋਈ ਮਸਲਾ ਉਹ ਬਣ ਜਾਂਦਾ। ਇਸ ਕਰਕੇ ਦੂਜੀ ਬੇਨਤੀ ਸਾਡੇ ਜਥਿਆਂ ਨੂੰ ਕਿ ਆਪਣੀ ਇੱਕ ਏਕਤਾ ਰੱਖੋ ਵੀ ਮੈਂ ਆਹ ਗੱਲ ਕਹਿਣੀ ਆ। ਮੰਨ ਲਓ ਇੱਕ ਜਥਾ ਕਹਿੰਦਾ ਪ੍ਰੋਗਰਾਮ ਛੱਡਦਾ ਜੀ, ਮੈਂ ਨਹੀਂ ਇਹੋ ਬੋਲਣਾ, ਤੇ ਉਹ ਪ੍ਰਬੰਧਕ ਮੈਨੂੰ ਫੋਨ ਕਰ ਲੈਂਦੇ ਆ, ਤੇ ਮੈਂ ਚਾਹੁੰਦਾ ਵੀ ਕੋਈ ਨਹੀਂ ਮੇਰੀ ਸਟੇਜ ਨਾ ਖਰਾਬ ਹੋਵੇ, ਮੈਂ ਉਸ ਜਥੇ ਨੂੰ ਕੱਟ ਕੇ ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਆ, ਮੈਂ ਤੁਹਾਡੇ ਮੁਤਾਬਕ ਬੋਲ ਦਿੰਦਾ। ਇਸ ਕਰਕੇ ਬੇਨਤੀ, ਜੋ ਕੁਝ ਹੋਇਆ ਵਾ ਢਾਡੀ ਪਰਿਵਾਰ ਆ ਆਪਣਾ ਸਾਰਾ ਇੱਕ, ਉਹਦੇ ਵਾਸਤੇ ਇਹ ਗੱਲ ਮਾੜੀ ਆ। ਸਾਡੇ ਜਥਿਆਂ ਨੂੰ ਉਹਦੇ ਹੱਕ ਵਿੱਚ ਆਉਣਾ ਚਾਹੀਦਾ ਜਾਂ ਉਸ ਚੀਜ਼ ਦਾ ਆਪਣਾ ਪ੍ਰਤੀਕਰਮ ਜ਼ਰੂਰ ਦੇਣਾ ਚਾਹੀਦਾ ਵਾ। ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੋਮਣੀ ਢਾਡੀ ਸਭਾ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਵੀ ਆਪਣੇ ਜਥਿਆਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਜ਼ਰੂਰ ਪਹਿਲਾਂ ਪੁੱਛ ਲਓ ਵੀ ਅਸੀਂ ਆਹ ਚੀਜ਼ ਬੋਲਣੀ ਆ, ਜੇ ਮਨਜ਼ੂਰ ਆ ਤੇ ਆਵਾਂਗੇ, ਨਹੀਂ ਤੇ ਤੁਸੀਂ ਜਥਾ ਹੋਰ ਕਰ ਲਓ, ਇੱਕ ਦਿਨ ਪ੍ਰੋਗਰਾਮ ਛੱਡ ਦਿਓ, ਕੀ ਗੱਲ ਆ। ਜਦੋਂ ਤੁਸੀਂ ਲੀਕ ਖਿੱਚ ਕੇ ਤੁਰੋਗੇ ਨਾ, ਤੁਹਾਡੀ ਇੱਜ਼ਤ ਹੋਰ ਜ਼ਿਆਦਾ ਵਧੂਗੀ, ਤੁਹਾਡੀ ਰਿਸਪੈਕਟ ਹੋਰ ਵਧੂਗੀ। ਇਹ ਨਹੀਂ ਵੀ ਇੱਕ ਜਥਾ ਨਾ ਕਰਦਾ ਤੇ ਦੂਜਾ ਜਥਾ ਉੱਥੇ ਪਹੁੰਚ ਜਾਂਦਾ ਵਾ, ਇਹ ਗੱਲ ਸਾਡੇ ਲਈ ਘਾਟੇ ਵਾਸਤੇ ਆ। ਸੋ ਬੀਬੀ ਦਲੇਰ ਕੌਰ ਵਾਲਾ ਜਿਹੜਾ ਮਸਲਾ ਵਾ ਉਹ ਸੰਵੇਦਨਸ਼ੀਲ ਆ ਕਿ ਇੱਕ ਉਹ ਔਰਤ ਆ, ਇੱਕ ਉਹ ਬੀਬੀ ਆ, ਬੰਦਾ ਜਜ਼ਬਾਤੀ ਆ, ਬੁਲਾਰਾ ਵਾ ਸਟੇਜਾਂ ਦੇ ਉੱਤੇ, ਇੱਕ ਨਾਮ ਆ ਉਹਦਾ, ਤੇ ਉੱਠ ਕੇ ਕੋਈ ਬੰਦਾ ਹਾਲਾ ਲਾਲਾ ਕਰ ਦਵੇ, ਇਹ ਚੀਜ਼ਾਂ ਕੋਈ ਬਹੁਤੀਆਂ ਚੰਗੀਆਂ ਨਹੀਂ ਲੱਗਦੀਆਂ। ਸੋ ਇਹਦੇ ਵਾਸਤੇ ਸਾਡੇ ਜਥਿਆਂ ਨੂੰ ਇੱਕਮੱਤ ਹੋਣਾ ਚਾਹੀਦਾ ਵਾ, ਸਾਡੇ ਜਥੇਦਾਰਾਂ ਨੂੰ ਇੱਕਮੱਤ ਹੋਣਾ ਚਾਹੀਦਾ ਵਾ। ਤੁਸੀਂ ਲਿਫਾਫਾ ਲੈਣ ਦੇ ਮਾਰੇ ਉੱਥੇ ਵੀ ਚੱਲ ਜਾਂਦੇ ਜੇ ਤੇ ਉੱਧਰ ਵੀ ਬੋਲ ਆਉਂਦੇ ਜੇ, ਤੁਹਾਡੇ 'ਚ ਕਸੂਰ ਸਭ ਤੋਂ ਵੱਡਾ ਵਾ। ਤੁਸੀਂ ਇੱਕ ਲੀਹ ਖਿੱਚ ਕੇ ਚੱਲੋ, ਜਿਹੜੇ ਸਾਡੇ ਵੱਡੇ ਆਗੂ ਆ, ਸਾਡੇ ਵੱਡੇ ਜਥੇਦਾਰ ਆ, ਜਾਂ ਇੱਕ ਐਲਾਨ ਕਰ ਦਿਓ ਵੀ ਇੰਨੀ ਗੱਲ ਕਹਿਣੀ ਆ, ਇੰਨੀ ਨਾ ਕਹੋ, ਸਾਨੂੰ ਵੀ ਪਤਾ ਹੋਵੇ ਕਿ ਅਸੀਂ ਇੰਨੀ ਗੱਲ ਕਹਿਣੀ ਆ ਤੇ ਇੰਨੀ ਨਹੀਂ ਕਹਿਣੀ। ਸੋ ਇਸ ਕਰਕੇ ਬੇਨਤੀ ਆ ਇੱਕ ਪ੍ਰਬੰਧਕ ਵੀਰਾਂ ਨੂੰ ਕਿ ਜੇ ਜਥਾ ਸੱਦਦੇ ਜੇ, ਉਸ ਜਥੇ ਦੀ ਇੱਜ਼ਤ ਕਰਵਾਉਣੀ, ਉਸ ਜਥੇ ਦਾ ਮਾਣ ਸਨਮਾਨ ਬਰਕਰਾਰ ਰੱਖਣਾ ਤੁਹਾਡੀ ਜ਼ਿੰਮੇਵਾਰੀ ਆ। ਮੈਂ ਪ੍ਰੋਗਰਾਮ ਲਾਏ ਇਹਨਾਂ ਦਿਨਾਂ 'ਚ ਬਾਬਾ ਜੀਵਨ ਸਿੰਘ ਜੀ ਦੇ, ਕਈ ਬੰਦੇ ਮੇਰੇ ਮੂੰਹ ਕਢਵਾਉਣਾ ਚਾਹੁੰਦੇ ਸੀ ਇਹ ਗੱਲ ਕਿ ਨਹੀਂ ਤੂੰ ਇਹ ਗੱਲ ਕਹਿ, ਪਰ ਮੈਂ ਨਹੀਂ ਕਹੀ। ਚਲੋ ਨਹੀਂ ਰੌਲਾ ਪਿਆ ਵੱਖਰੀ ਗੱਲ ਆ, ਪਰ ਆਪਾਂ ਨਹੀਂ ਕਹੀ। ਤੇ ਬਹੁਤ ਸਾਰੇ ਜਥੇ ਐਸੇ ਆ ਜਿਨ੍ਹਾਂ ਜਥਿਆਂ ਨੂੰ ਉਹ ਗੱਲ ਕਹਿਣੀ ਪਈ ਸਟੇਜਾਂ ਦੇ ਉੱਤੇ। ਸੋ ਬੀਬੀ ਦਲੇਰ ਕੌਰ ਉਹਨਾਂ ਦੇ ਇਸ ਮਸਲੇ ਦੇ ਉੱਤੇ ਉਹਨਾਂ ਨੇ ਜਿਹੜੀ ਵੀਡੀਓ ਪਾਈ ਆ, ਉਹਦੀ ਆਪਾਂ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਆ, ਕਿਉਂਕਿ ਇਹਨਾਂ ਦਿਨਾਂ 'ਚ ਇਹ ਪ੍ਰੋਗਰਾਮ ਚੱਲਣੇ ਆ। ਇਹ ਤਾਂ ਜਣਾ ਖਣਾ ਉੱਠ ਕੇ ਤੁਹਾਡੇ ਕੋਲ ਮਾਈਕ ਫੜਨ ਲੱਗੂਗਾ, ਜਣਾ ਖਣਾ ਉੱਠ ਕੇ ਤੁਹਾਨੂੰ ਮਾੜਾ ਸ਼ਬਦ ਬੋਲਣ ਲੱਗੂਗਾ, ਤੇ ਆਪਾਂ ਨੂੰ ਇੱਕ ਇਕੱਠ ਦੇ ਰੂਪ ਅੰਦਰ, ਇੱਕ ਯੂਨਿਟੀ ਦੇ ਰੂਪ ਅੰਦਰ ਚੱਲਣਾ ਚਾਹੀਦਾ। ਅਕਸਰ ਸਾਡਾ ਪਰਿਵਾਰ ਆ, ਉਸ ਪਰਿਵਾਰ ਦੇ ਵਿੱਚ ਇਹ ਨਹੀਂ ਹੈਗਾ ਕਿ ਲੈ ਬੱਲੇ ਫਲਾਣੇ ਦੀ ਬੜੀ ਬੇਇੱਜ਼ਤੀ ਕੀਤੀ ਪ੍ਰਬੰਧਕਾਂ ਨੇ, ਫਲਾਣੇ ਨੂੰ ਬੜਾ ਉੱਥੇ ਮਾੜਾ ਆਖੇ, ਜੇ ਉਹਨੂੰ ਆਖਿਆ ਨੰਬਰ ਤੇਰਾ ਵੀ ਲੱਗਾ ਜਾਣਿਆ।
ਮਾਈਕ ਤੇਰੇ ਅੱਗੋਂ ਵੀ ਚੁੱਕਿਆ ਜਾਣਾ ਵਾ। ਤੇ ਜਥਿਆਂ ਨੂੰ ਬੇਨਤੀ ਇਹ ਆ ਕਿ ਤੁਸੀਂ ਉਹ ਪੱਖ ਨਾ ਰੱਖੋ ਵੀ ਆ ਵੀ ਹੈਗਾ ਵਾ ਤੇ ਆ ਵੀ ਹੈਗਾ ਵਾ ਤੇ ਆ ਵੀ ਹੈਗਾ ਵਾ, ਮੈਂ ਸਾਂਝੀ ਜੀ ਗੱਲ ਕਰ ਜਾਂਦਾ, ਆਪਣਾ ਖਹਿੜਾ ਛਡਾ ਜਾਂਦਾ। ਨਹੀਂ, ਉਥੇ ਜੋ ਹੈਗਾ ਵਾ ਉਹਦੇ ਮੁਤਾਬਕ ਆਪਾਂ ਚੱਲਣ ਦਾ ਯਤਨ ਕਰੀਏ। ਸੋ ਬੇਨਤੀ ਆ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਨੂੰ ਕਿ ਥੋੜ੍ਹਾ ਜਿਹਾ ਆਪਾਂ ਦਲੀਲ ਨਾਲ ਚੱਲੀਏ, ਥੋੜ੍ਹਾ ਜਿਹਾ ਆਪਾਂ ਅਕਾਲ ਤਖਤ ਸਾਹਿਬ ਨਾਲ ਸਮਰਪਿਤ ਹੋ ਕੇ ਚੱਲੀਏ। ਇਹੋ ਜਿਹੇ ਬੰਦੇ ਜਿਹੜੇ ਖਰਾਬੀ ਕਰਦੇ ਸਮਾਗਮਾਂ ਵਿੱਚ, ਪ੍ਰਬੰਧਕਾਂ ਨੂੰ ਚਾਹੀਦਾ ਵਾ ਵੀ ਉਹਨਾਂ ਨੂੰ ਪਾਸੇ ਕਰਕੇ ਸਮਝਾਉਣ ਵੀ ਚੱਲਦੇ ਪ੍ਰੋਗਰਾਮ ਨੂੰ ਖਰਾਬ ਨਾ ਕਰੋ। ਸੰਗਤ ਤੇ ਕਿੰਨਾ ਮਾੜਾ ਅਸਰ ਪੈਂਦਾ, ਬੱਚਿਆਂ ਤੇ ਕਿੰਨਾ ਮਾੜਾ ਅਸਰ ਪੈਂਦਾ। ਅਗਲੇ ਸਾਲ ਉਹ ਪ੍ਰੋਗਰਾਮ ਤੇ ਆਉਣਗੇ, ਉਹਨਾਂ ਆਖਣਾ ਇਹ ਵਾਲੋ ਵਾਲੀ ਉਹਨੂੰ ਫਿਰਦੇ ਜਥੇ ਦੇ ਸੰਗਤ ਦੇ ਵਿੱਚੋਂ ਬੰਦੇ। ਉਹ ਕਿੰਨਾ ਮਾੜਾ ਅਸਰ ਅਸੀਂ ਦੂਰ ਤੱਕ ਪਹੁੰਚਾ ਰਹੇ ਆਪਣੀ ਕੌਮ ਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।